ਦਾ ਦਿਨ ਹੈ, ਮੋਦੀ ਸਰਕਾਰ ਤੀਸਰੀ ਵਾਰ ਦੁਬਾਰਾ ਬਣੀ ਆ ਤੇ ਅੱਜ ਉਹਨਾਂ ਦੀ ਸਹੁੰ ਚੱਕ ਸਮਾਰੋਹ ਹੈ, ਉਹਦੀ ਖੁਸ਼ੀ ਦੇ ਵਿੱਚ ਧੂਰੀ ਦੇ ਵਿੱਚ ਲੱਡੂ ਵੰਡੇ ਜਾ ਰਹੇ ਆ।
ਪੰਜਾਬ ਦੇ ਵਿੱਚ ਕੋਈ ਵੀ ਸੀਟ ਨਹੀਂ ਆਈ, ਕੀ ਕਹਿਣਾ ਚਾਹੁੰਦੇ ਇਹਦੇ ਬਾਰੇ?
ਪੰਜਾਬ ਦੇ ਵਿੱਚ ਤੁਸੀਂ ਅਗਰ ਸਾਡੇ ਵੋਟ ਬੈਂਕ ਦੀ ਗੱਲ ਕਰੋ ਤਾਂ ਪਹਿਲਾਂ 6% ਵੋਟ ਸ਼ੇਅਰ ਸੀਗਾ ਵਿਧਾਨ ਸਭਾ ਚੋਣਾਂ ਵੇਲੇ, ਅੱਜ ਤੁਸੀਂ ਦੇਖੋਗੇ 18.5% ਵੋਟ ਸ਼ੇਅਰ ਹੋ ਗਿਆ ਬੀਜੇਪੀ ਦਾ। ਔਰ ਜਿਹਦੇ ਨਾਲ ਸਾਡਾ ਕਾਂਗਰਸ ਅਕਾਲੀ ਦਲ ਦੇ ਨਾਲ ਅਲਾਇੰਸ ਸੀਗਾ, ਉਹ ਚੌਥੇ ਨੰਬਰ ਤੇ ਚਲਾ ਗਿਆ। ਬੀਜੇਪੀ ਨੂੰ ਬਹੁਤ ਜ਼ਿਆਦਾ ਭਰਵਾਂ ਹੁੰਗਾਰਾ ਮਿਲਿਆ ਪੰਜਾਬ ਦੇ ਵਿੱਚ।
ਇੰਨੇ ਕੁ। ਜੋ ਸਾਹਿਬ, ਲੱਡੂ ਵੰਡੇ ਜਾ ਰਹੇ, ਕੀ ਕਹਿਣਾ ਚਾਹੁੰਦੇ ਇਹਦੇ ਬਾਰੇ?
ਦੇਖੋ, ਦੇਸ਼ ਦੇ ਪ੍ਰਧਾਨ ਮੰਤਰੀ ਨਰੇੰਦਰ ਮੋਦੀ ਜੀ, ਜਿਨ੍ਹਾਂ ਨੂੰ ਇਕੱਲਾ ਸਾਡਾ ਦੇਸ਼ ਹੀ ਨਹੀਂ ਬਲਕਿ ਸਾਰੀ ਦੁਨੀਆ ਬਹੁਤ ਜ਼ਿਆਦਾ ਪਿਆਰ ਕਰਦੀ ਹੈ, ਉਹ ਇੱਕ ਵਾਰ ਫੇਰ ਤੋਂ ਤੀਜੀ ਵਾਰ ਇਤਿਹਾਸਿਕ ਜਿੱਤ ਦਰਜ ਕਰਕੇ ਅੱਜ ਪ੍ਰਧਾਨ ਮੰਤਰੀ ਦੀ ਸ਼ਪਥ ਚੱਕਣ ਜਾ ਰਹੇ ਆ। ਇਸ ਖੁਸ਼ੀ ਦੇ ਵਿੱਚ ਧੂਰੀ ਦੇ ਨਿਵਾਸੀ ਅੱਜ ਖੁਸ਼ੀ ਮਨਾ ਰਹੇ ਆ, ਲੱਡੂ ਵੰਡ ਰਹੇ ਆ, ਨੱਚ ਗਾ ਕੇ ਖੁਸ਼ੀ ਮਨਾਈ ਜਾ ਰਹੀ ਹੈ। ਇੱਕ ਵਾਰ ਫੇਰ ਤੋਂ ਸਾਬਤ ਹੋ ਗਿਆ ਕਿ ਜੋ ਡਿਵੈਲਪਮੈਂਟ ਪਿਛਲੇ 10 ਸਾਲਾਂ ਦੇ ਵਿੱਚ ਨਰੇੰਦਰ ਮੋਦੀ ਜੀ ਨੇ ਰਿਕਾਰਡ ਤੋੜ ਕੀਤੀ ਹੈ, ਉਹਦੀ ਜਿੱਤ ਹਾਸਲ ਹੋਈ, ਕਿਉਂਕਿ ਇੱਕ ਪਾਸੇ 28 ਪਾਰਟੀਆਂ ਪੂਰਾ ਅੱਡੀ ਚੋਟੀ ਦਾ ਜ਼ੋਰ ਲਾ ਰਹੀਆਂ ਸੀ, ਪਰ ਦੇਸ਼ ਦੇ ਪ੍ਰਧਾਨ ਮੰਤਰੀ 28 ਪਾਰਟੀਆਂ ਤੋਂ ਉੱਪਰ ਵੱਧ ਸੀਟਾਂ ਲੈ ਕੇ ਅੱਜ ਇੱਕ ਵਾਰ ਫੇਰ ਤੋਂ ਸਹੁੰ ਚੱਕਣ ਜਾ ਰਹੇ ਹੈ ਤੇ ਲੋਕ ਬੜੇ ਉਤਸ਼ਾਹਿਤ ਹੈ। ਧੂਰੀ ਦੇ ਵਿੱਚ ਵੀ ਬੜਾ ਉਤਸ਼ਾਹ ਹੈ, ਪੂਰੇ ਦੇਸ਼ ਦੇ ਵਿੱਚ ਬੜਾ ਉਤਸ਼ਾਹ ਹੈ ਤੇ ਬਾਹਰਲੇ ਮੁਲਕਾਂ ਦੇ ਵਿੱਚ ਵੀ ਅੱਜ ਜਸ਼ਨ ਮਨਾਇਆ ਜਾ ਰਿਹਾ ਹੈ।
ਭਾਜਪਾ ਦਾ ਨਾਅਰਾ ਸੀਗਾ ਵੀ 400 ਪਾਰ ਵਾਲਾ, ਪਰ ਇਸ ਵਾਰ 250 ਵੀ ਥੱਲੇ ਰਹੀਆਂ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ? ਕਿੱਥੇ ਕਮੀ ਰਹਿ ਗਈ ਇੱਥੇ?
ਦੇਖੋ, ਕੁਝ ਜਗ੍ਹਾ ਦੇ ਉੱਤੇ ਜਿਵੇਂ ਯੂਪੀ ਦੇ ਵਿੱਚ ਜਾਂ ਕਈ ਹੋਰ ਸਟੇਟਾਂ ਦੇ ਵਿੱਚ ਕਮੀ ਰਹੀ ਹੈ, ਕਿਉਂਕਿ ਸਾਰੀਆਂ ਪਾਰਟੀਆਂ ਇਕੱਠੀਆਂ ਹੋਈਆਂ ਸੀ, ਜ਼ੋਰ ਪੂਰਾ ਲੱਗਿਆ ਹੋਇਆ ਸੀਗਾ। ਭਾਰਤੀ ਜਨਤਾ ਪਾਰਟੀ ਨੂੰ ਫਿਰ ਵੀ 28 ਤੋਂ ਉੱਪਰ ਮੈਂਡੇਟ ਮਿਲਿਆ। 28 ਪਾਰਟੀਆਂ ਨੂੰ ਜਿੰਨਾ ਇਕੱਠੇ ਹੋ ਕੇ ਮੈਂਡੇਟ ਮਿਲਿਆ, ਉਹ ਤੋਂ ਉੱਪਰ ਮੈਂਡੇਟ ਮਿਲਿਆ। ਕਾਂਗਰਸ ਨੂੰ ਪਿਛਲੀ ਤਿੰਨ ਟਰਮਾਂ ਦੀ ਗੱਲ ਕਰ ਲਈਏ, ਜੇ ਤਿੰਨੇ ਟਰਮਾਂ ਦੀਆਂ ਸੀਟਾਂ ਨੂੰ ਰਲਾ ਲਈਏ ਤਾਂ ਵੀ ਉਹ ਤੋਂ ਦੁੱਗਣਾ ਮੈਂਡੇਟ ਬੀਜੇਪੀ ਨੂੰ ਮਿਲਿਆ। ਤੇ ਕਾਂਗਰਸੀ, ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਕਿਸ ਗੱਲ ਤੋਂ ਇੰਨੇ ਉਤਸ਼ਾਹਿਤ ਹੋਏ ਫਿਰਦੇ ਆ। 100 ਤੋਂ ਥੱਲੇ ਉਹਨਾਂ ਦੀਆਂ ਸੀਟਾਂ ਨੇ। ਪਿਛਲੇ 40 ਸਾਲਾਂ ਦੇ ਵਿੱਚ ਉਹਨਾਂ ਨੂੰ 240 ਸੀਟਾਂ ਨਹੀਂ ਆਈਆਂ। ਪਿਛਲੇ 40 ਸੀਟਾਂ ਦਾ ਰਿਕਾਰਡ ਹੋ ਗਿਆ ਉਹਨਾਂ ਦਾ। ਪਿਛਲੀ ਵਾਰ ਤਾਂ ਉਹਨਾਂ ਦੇ ਲੀਡਰ ਆਫ ਆਪੋਜੀਸ਼ਨ ਵੀ ਨਹੀਂ ਕੋਈ ਬਣਿਆ 10 ਸਾਲ ਵਾਸਤੇ। ਤੇ ਰਾਹੁਲ ਗਾਂਧੀ ਜੀ ਇਸ ਗੱਲ ਤੋਂ ਹੀ ਖੁਸ਼ ਹੋਏ ਫਿਰਦੇ ਆ। ਇੱਕ ਵਾਰ ਫੇਰ ਤੋਂ ਜੋ ਲੋਕਾਂ ਦੀ ਮੰਗ ਸੀ, ਜੋ ਲੋਕਾਂ ਦੇ ਦਿਲਾਂ ਦੇ ਵਿੱਚ ਸੀ, ਨਰੇੰਦਰ ਮੋਦੀ ਜੀ ਇੱਕ ਵਾਰ ਫੇਰ ਤੋਂ ਸਰਕਾਰ ਬਣਾ ਰਹੇ ਆ। ਤੇ ਜਿਹੜੀ ਡਿਵੈਲਪਮੈਂਟ ਚੱਲ ਰਹੀ ਹੈ, ਸੜਕਾਂ ਦਾ ਇਨਫਰਾਸਟ੍ਰਕਚਰ, ਰੇਲਵੇ ਦਾ ਇਨਫਰਾਸਟ੍ਰਕਚਰ, ਡਿਵੈਲਪਮੈਂਟ ਦੇ ਕੰਮ ਜਿਹੜੇ ਵੱਡੇ ਹੋ ਰਹੇ ਆ, ਉਹ ਸਾਰੇ ਇਸੇ ਤਰੀਕੇ ਨਾਲ ਚੱਲਦੇ ਰਹਿਣਗੇ ਤੇ ਦੇਸ਼ ਦੇ ਲੋਕ ਬੜੇ ਖੁਸ਼ ਨੇ।
ਕਿਹਾ ਜਾ ਰਿਹਾ ਵੀ ਲੰਗੜੀ ਸਰਕਾਰ ਬਣ ਰਹੀ ਹੈ, ਜ਼ਿਆਦਾ ਦੇਰ ਨਹੀਂ ਚੱਲੂਗੀ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਉਹ ਇਹ ਭੁਲੇਖੇ ਨੇ, ਸਾਰੇ ਭੁਲੇਖੇ। ਮੈਂ ਤਾਂ ਕਹਿੰਦਾ 1, 2, 3 ਮਹੀਨਿਆਂ ਦੇ ਵਿੱਚ ਹੀ ਨਿਕਲ ਜਾਣੇ ਆ। ਇਹ ਜਿਹੜਾ ਹੈ ਖਿਆਲੀ ਪੁਲਾਅ ਅੰਦਰ ਪੱਕ ਰਹੇ ਨੇ ਨਾ ਉਹਨਾਂ ਦੇ, ਉਹਨਾਂ ਨੂੰ ਸ਼ਾਇਦ ਕਿਤੇ ਨਾ ਕਿਤੇ ਲੱਗ ਰਿਹਾ ਵੀ ਸਾਡੀ ਕਿਤੇ ਖਿਚੜੀ। ਤੁਹਾਡੇ ਕੋਲ ਜਿੰਨੇ 28 ਦੀਆਂ 28 ਨੇ, ਉਹ ਸਾਰੇ ਚੋਰ ਡਾਕੂ ਇਕੱਠੇ ਹੋਏ ਹੋਏ ਨੇ, ਵਿਕਾਊ ਮਾਲ ਹੈ। ਇਹਨਾਂ ਦੇ ਤੁਸੀਂ ਭਰੋਸਾ ਕਰੀ ਬੈਠੇ ਹੋ। ਤੁਹਾਡੇ ਕੋਲ 99 ਸੀਟਾਂ ਨੇ। ਕਾਂਗਰਸੀ ਕੱਲ੍ਹ ਵੀ ਮੀਟਿੰਗ ਕਰ ਰਹੇ ਸੀਗੇ, ਕਹਿੰਦੇ ਆਪਦੇ ਆਪ ਨੂੰ ਹੀ ਸਾਰੇ ਇੱਕੋ ਹੀ ਪਰਿਵਾਰ ਦੇ ਉੱਤੇ ਚੱਲਦੇ ਆ। ਪਹਿਲਾਂ ਸੋਨੀਆ ਗਾਂਧੀ ਨੂੰ ਕੋਈ ਅਹੁਦਾ ਦੇਤਾ, ਹੁਣ ਰਾਹੁਲ ਗਾਂਧੀ ਨੂੰ ਦੇ ਦੇਣਗੇ। ਜੇ ਤਾਂ ਕੋਈ ਸੀਟਾਂ ਇਹ ਹਾਰ ਜਾਂਦੇ ਆ ਤਾਂ ਫਿਰ ਸਾਰਾ ਠੀਕਰਾ ਪ੍ਰਧਾਨ ਦੇ ਉੱਤੇ ਭੰਨਿਆ ਜਾਂਦਾ ਹੈ। ਤੇ ਇਹਨਾਂ ਦੇ ਖੜਗੇ ਸਾਹਿਬ ਨੂੰ ਇੱਕ ਵਾਰੀ ਨਹੀਂ ਕਿਸੇ ਨੇ ਕਿਹਾ ਵੀ ਖੜਗੇ ਸਾਹਿਬ ਪ੍ਰਧਾਨ ਸੀ ਤਾਂ ਥੋੜ੍ਹੀਆਂ ਜਿਹੀਆਂ ਸੀਟਾਂ ਵਧ ਗਈਆਂ। ਜੇ ਜਿੱਤ ਜਾਈਏ ਤਾਂ ਰਾਹੁਲ ਗਾਂਧੀ ਦੇ ਸਿਰ, ਜੇ ਜਿੱਤ ਜਾਈਏ ਤਾਂ ਸਾਰਾ ਸੋਨੀਆ ਪਰਿਵਾਰ, ਗਾਂਧੀ ਪਰਿਵਾਰ ਦੇ ਸਿਰ ਦੇ ਉੱਤੇ ਸਾਰੇ ਅਹੁਦੇ ਉਹਨਾਂ ਨੂੰ। ਪਰਿਵਾਰਵਾਦ ਦੀ ਰਾਜਨੀਤੀ ਨੂੰ ਹਮੇਸ਼ਾ ਦੇਸ਼ ਨੇ ਨਕਾਰਿਆ ਤੇ ਇੱਕ ਵਾਰ ਫੇਰ ਤੋਂ ਨਰੇੰਦਰ ਮੋਦੀ ਦੀ ਸਰਕਾਰ ਇਹੀ ਜਿਹੀ ਮਜ਼ਬੂਤ ਸਰਕਾਰ ਹੈ, 5 ਸਾਲ ਬੜੇ ਤਰੀਕੇ ਦੇ ਨਾਲ ਕੰਮ ਕਰੂਗੀ ਤੇ ਸਾਰੀਆਂ ਪਾਰਟੀਆਂ ਐਨਡੀਏ ਦੀਆਂ। ਵਿਧਾਨ ਸਭਾ ਦੇ ਉੱਤੇ ਜਿੱਤੀ ਹੈ ਬੀਜੇਪੀ, ਬਹੁਤ ਜ਼ਿਆਦਾ ਗ੍ਰਾਫ ਬੀਜੇਪੀ ਦਾ ਵਧਿਆ ਹੈ। ਅਸੀਂ ਤਾਂ ਪਹਿਲੀ ਵਾਰ ਇਲੈਕਸ਼ਨ ਲੜੇ ਸੀ, ਅਕਾਲੀ ਦਲ ਦੇ ਇਲੈਕਸ਼ਨ ਕਦੋਂ ਦੇ ਲੜਦੇ ਆ ਰਹੇ ਆ, ਉਹਨਾਂ ਦਾ ਗ੍ਰਾਫ ਕਿੱਥੇ ਚਲਿਆ ਗਿਆ? ਜਿਹੜੀ ਆਮ ਆਦਮੀ ਪਾਰਟੀ ਸੀ, ਉਹ 60 ਸੀਟਾਂ ਹਾਰ ਗਈ, ਉਹਨਾਂ ਦਾ ਗ੍ਰਾਫ ਕਿੱਥੇ ਆ ਗਿਆ? ਬੀਜੇਪੀ ਦਾ ਗ੍ਰਾਫ ਦਿਨ ਪ੍ਰਤੀ ਦਿਨ ਵਧ ਰਿਹਾ ਹੈ। ਲੋਕਾਂ ਨੂੰ ਅਗਰ ਕਿਸੇ ਤੋਂ ਉਮੀਦ ਹੈ ਤਾਂ ਸਿਰਫ ਔਰ ਸਿਰਫ ਬੀਜੇਪੀ।